ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸਤਾਰਾਂ। ਦੋ ਗਾਵਾਂ ਦਿਖਾਵਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸਿਓ ਜੀ,
ਸਤਿ ਸ੍ਰੀ ਅਕਾਲ ਜੀ। ਨਾਂ ਜੀ ਮੇਰਾ ਜਸ਼ਨਪ੍ਰੀਤ, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ ਜੀ, ਤਹਿਸੀਲ ਤਪਾ ਬਾਈ।
ਮੋਬਾਈਲ ਨੰਬਰ ਜੀ।
ਮੋਬਾਈਲ ਨੰਬਰ ਜੀ ਬਾਹਠ ਅੱਠ ਸੌ ਪੰਜ ਇਕਿਆਸੀ ਛੇ ਉਨਾਹਠ ਬਾਈ।
ਦੋ ਗਾਵਾਂ ਦਿਖਾਵਾਂਗੇ, ਇੱਕ ਗੱਭਣ ਤੇ ਇੱਕ ਸੂਈ ਵੀ।
ਹਾਂਜੀ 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 ਬਾਈ।
ਪਹਿਲਾਂ ਆਪਾਂ ਗੱਭਣ ਦਿਖਾਉਂਦੇ ਆ, ਕਿਹੜਾ ਸੂਆ ਸੂੰਦੀ ਆ
ਬਾਈ ਦੂਜਾ ਸੂਆ ਸੂੰਦੀ ਆ ਵੀਰੇ ਬੈੜ। ਬਾਕੀ ਢਿੱਲੋਂ ਸਾਹਿਬ ਨੇੜੇ ਹੋ ਕੇ ਦਿਖਾਓ ਬੈੜ ਦੀ ਅਡਰ ਦੀ ਕੁਆਲਿਟੀ ਹੈ। ਬੈੜ ਦਿਨ ਕੱਢਦੀ ਆ ਬਈ, ਵੀਹ ਤਰੀਕ ਨੂੰ ਦਿਨ ਪੂਰੇ। ਠੰਡੀ ਸੀਲ ਬਾਈ, ਪੂਰੀ ਫੁੱਲ ਬਰਫ ਦੀ ਸੀਰੀ ਹੈ ਇੱਕ ਹਿਸਾਬ ਦੀ ਬੈੜ।
ਜੀ?
ਹਾਂਜੀ
ਅੱਜ ਵੀਹ ਦਿਨ ਸੂਣ ਚ ਬਾਕੀ ਆ।
ਹਾਂ ਬਈ, ਮਖਿਆਲ ਮਾਰਦੀ ਬਈ ਜਮਾਂ ਯਾਰ ਇਹ ਤਾਂ ਯਾਰ। ਲੈ ਲੈ ਮਖਿਆਲ ਮਾਰ ਢਿੱਲੋਂ ਜਮਾਂ ਬਈ।
ਸੋ ਆਹ ਦੇਖੋ ਗੂੰਦ ਹਲੇ ਹਨਾ ਜੀ।
ਹਾਂਜੀ
ਤੇ ਗੱਲ ਕਰੀਏ ਆਪਾਂ ਦੁੱਧ ਦੀ, ਕਿੰਨਾ ਕੁ ਪਾ ਦੂਗੀ ਇਹ
ਬਾਈ, ਕਾਨੂੰਨ ਦਾ ਦਿੱਤਾ ਵਾ ਪੱਚੀ ਛੱਬੀ ਲੀਟਰ ਬੈੜ ਦਾ। ਲੇਵੇ ਦੇ ਮੰਨ ਕੇ ਚੱਲ ਵੀ ਇਹਦਾ ਬੰਬ ਬੁਲਾ ਦੇ ਡੇਢਾਂ ਲੇਵਾ ਕੱਢਣਾ ਬੈੜ ਨੇ।
ਜੀ? ਜੀ ਥੋੜੀ ਪੱਕੇ ਵਾਲੇ ਥਾਂ ਦੇ ਤੋਂ ਆਈ ਵੀ ਆ ਹਨਾ।
ਪੱਕੀ ਵਾਲੇ ਥਾਂ ਤੋਂ ਬਾਈ ਜ਼ਰੂਰ ਇਹ ਜਮਾਂ ਗਵਾਂਢ ਚੋਂ ਬੈੜ ਲੈਤੀ ਆ ਬਾਈ।
ਤੇ ਰੇਟ ਇਹਦਾ ਕੀ ਰਹੂ ਵੇਚਣ ਵਾਲਾ?
ਬਸ ਬਾਈ ਬਵੰਜਾ ਹਜ਼ਾਰ ਰੁਪਏ ਲਵਾਂਗੇ ਬੈੜ ਦਾ, ਜੋੜ ਜੱਪਾ ਹੀ ਹੋਊ
ਛੋਟ ਸੱਪਾ ਹੋ ਜਾਊਗਾ। ਦੁੱਧ ਦੀ ਗੱਲ ਕਰੀਏ ਹਾਈਐਸਟ ਕਿੰਨਾ ਕੁ ਮੰਨ ਕੇ ਚੱਲੇ ਵਾ?
ਬਾਈ। ਇੱਥੇ ਬਾਈ ਛੱਬੀ ਸਤਾਈ ਲੀਟਰ ਮੰਨ ਕੇ ਲੈ ਜਾਣ ਜਿਹੜੇ ਵੀਰ ਨੇ।
ਸੋ ਬਾਕੀ ਵਾਲਿਆਂ ਦੀ ਸੇਵਾ ਨਾਲ ਲੈਣਾ।
ਹਾਂ ਬਾਈ,
ਸੋ ਵੀਰੋ ਗੱਬਣ ਵੈੜ ਆ, ਵੀਹ ਦਿਨ ਸੂਣ ਚ ਬਾਕੀ ਆ।
ਨਾ ਨਾ ਵੀਹ ਤਰੀਕ ਨੂੰ ਦਿਨ ਪੂਰੇ ਢਿੱਲੋਂ ਸਾਹਿਬ, ਪੰਜ ਦਿਨ ਰਹਿੰਦੇ ਬਾਈ।
ਅੱਛਾ ਵੀਹ ਤਰੀਕ ਪੰਜ ਦਿਨ ਹੀ ਰਹਿ ਗਏ ਤੇ ਦੋ ਚਾਰ ਤਾਂ ਮੇਰੇ ਹਿਸਾਬ ਨਾਲ ਉੱਪਰ ਲੈ ਜੂਗੀ ਵਾਲੇ ਹਨਾ। ਸੋ ਵੀਰੋ ਗਾਂ ਦੇਖੋ ਚੰਗੀ ਵਜਨ ਵਜੂਦ ਵਾਲੀ ਆ ਤੇ ਮਾਲਕਾਂ ਨੇ ਬਈ ਨੂੰ ਦੱਸਿਆ ਦੂਜਾ ਸੂਆ, ਤੁਸੀਂ ਆਪਣੀ ਨਿਰਖ ਪਰਖ ਨਾਲ ਖਰੀਦਣੀ ਆ, ਪਰ ਥੋੜਾ ਜਿਹਾ ਇਕੱਲੇ ਪੱਕੇ ਦਾ ਮੰਨ ਤੇ ਰੇਟ ਬਵੰਜਾ ਹਜ਼ਾਰ ਰੁਪਈਆ। ਤੇ ਬਵੰਜਾ ਹਜ਼ਾਰ ਰੁਪਏ ਦੇ ਚੰਗੇ ਰਿਕਾਰਡ ਜੀ ਵਾਲੀ ਜਾਂ ਦੀ ਫੰਡਰ ਵੱਛੀ ਮਿਲਦੀ ਹੈ ਇਕੱਲੀ। ਜੇ ਵੀ ਇਸਨੇ ਰਿਕਾਰਡ ਦੇਖਣੇ ਆ ਤਾਂ ਉਸ ਹਿਸਾਬ ਨਾਲ ਤੁਸੀਂ ਘਰੇ ਤਿਆਰ ਕਰ ਲਓ। ਜਿਹਨੇ ਰਿਕਾਰਡ ਨਹੀਂ ਲੈਣਾ, ਬਰੀਡ ਨਹੀਂ ਤਿਆਰ ਕਰਨੀ, ਦੁੱਧ ਪੀਣਾ, ਅੱਖਾਂ ਮੀਚ ਕੇ ਲੈ ਲਿਓ ਬਵੰਜਾ ਹਜ਼ਾਰ ਦੀ। ਆਪਦੇ ਥਣ ਕੋਲੇ ਆ ਕੇ ਪਾਸ ਕਰਕੇ ਲੈ ਕੇ ਜਾਇਓ।
ਹਾਂ
ਤੇ ਬਵੰਜਾ ਹਜ਼ਾਰ ਚ ਵੀਰੇ ਛੋਟ ਛੱਪਾ ਵੀ ਕਰ ਦਾਂਗੇ।
ਹਾਂ ਹਾਂ ਬਾਈ ਕਰ ਦਾਂਗੇ ਯਾਰ।
ਕਹਿੰਦਾ ਬਾਬਾ ਯਾਰ ਜਿਸ ਨੇ ਮੰਨ ਕੇ ਚੱਲ ਵੀ ਪੱਚੀ ਨਾਲ ਚੌਵੀ ਕਿਲੋ ਦੁੱਧ ਨਾਲ ਤੇ ਬੈੜ ਹੈਗੀ ਆ
ਹਾਂ ਯਾਰ, ਤੀਹ ਮੰਨ ਕੇ ਵੀ ਲੈ ਲੈ ਬਵੰਜਾ ਦੀ ਬਾਈ, ਉਹ ਵੀ ਨਹੀਂ ਦਿੰਦਾ ਬਾਈ ਯਾਰ ਕੋਈ।
ਜੇ ਜੇ ਬਾਕੀ ਸੱਜਰ ਘਰੇ ਜਾ ਕੇ ਸੂਊਗੀ।
ਸੱਜਰ ਘਰੇ ਜਾ ਕੇ ਸੂਣਾ ਬਾਈ ਬੈਠ ਨੇ ਯਾਰ ਜਮਾ
ਸੋ ਜਿਹਨੇ ਨਹੀਂ ਜੇਰ ਚੱਕਣੀ ਉਹਨੂੰ ਸੂਈ ਸਵਾਈ ਦੇ ਦਿੰਦੇ ਆ।
ਸੂਈ ਤੋਂ ਵਾਲੀ ਦੇ ਦਿੰਦੇ ਆ ਬਾਈ।
ਇਹਨੂੰ ਕਿਹਾ ਇੱਕ ਦਿਨ ਹੋ ਗਏ ਸੂਈ ਨੂੰ
ਇਹਨੂੰ ਬਾਈ ਹੋ ਗਏ ਹੋਣਗੇ ਹਫ਼ਤੇ ਨੂੰ ਵੀਰੇ।
ਤੇ ਬੱਚਾ ਮੇਲ ਕਾਫਾ ਹਨਾ
ਮੇਲ ਕਾ ਬਾਈ, ਲੇਵੇ ਦੀ ਕੁਆਲਿਟੀ ਦਿਖਾ ਬੈਠ ਦੀ ਕੈਮਰੇ ਵਰਗੀ ਢਿੱਲੋਂ ਸਾਹਿਬ।
ਜੀ। ਤੇ ਜਿਹੜੀ ਮੇਨ ਗੱਲ ਆ ਗਈ, ਇਹਦੀ ਜੇਰ ਜੂਰ ਓਕੇ ਆ
ਹਾਂਜੀ ਜਮਾ ਬਾਈ, ਜਮਾ ਜੀ ਜਮਾ।
ਤੇ ਧਾਰਾਂ ਮਾਰ ਕੇ ਦਿਖਾ ਦੇ ਹਨਾ। ਸੋ ਵੀਰੋ ਧਾਰਾਂ ਵੀਰ ਮਾਰ ਕੇ ਦਿਖਾਉਂਦਾ ਪਿਆ ਤੇ ਕਹਿੰਦਾ ਵਾ ਕਿਸੇ ਆਪਾਂ ਉਦਾਂ ਹੀ ਬਹਿ ਗਏ ਨਾਰਮਲੀ ਥੱਲੇ ਹਨਾ।
ਕੋਈ ਨਿਆਂ ਨਹੀਂ ਪਾਇਆ ਬਾਈ, ਕੁਛ ਨਹੀਂ ਕਰਿਆ। ਹਾਂ ਬਾਈ, ਦੁੱਧ ਬਾਈ ਸੋਲਾਂ ਸਤਾਰਾਂ ਲੀਟਰ ਆ ਬਾਈ।
ਪਿੱਛ ਵਾਈ ਦੁੱਧ ਕਿੰਨਾ ਕੁ ਹੋਊਗਾ? ਚੌਦਾਂ ਮੰਨ ਕੇ ਲੈ ਲੇ ਬੰਦਾ।
ਬਾਈ ਨਹੀਂ ਵੀਰੇ ਹੈਗਾ ਵੀਰੇ ਯਾਰ, ਸਤਾਰਾਂ ਅਠਾਰਾਂ ਲੀਟਰ ਦੁੱਧ ਹੈਗਾ ਬਾਈ।
ਕਹਿੰਦਾ ਵਾ ਪੰਦਰਾਂ ਕਿਲੋ ਮੈਨ ਵਾਲਾ ਤਾਂ ਹੁਣ ਵੀ ਹੈਗਾ ਗਾ, ਦੁੱਧ ਵਧੂਗੀ।
ਹਾਂ ਵਧੂਗੀ ਬਾਈ।
ਰੇਟ ਇਹਦਾ ਕੀ ਆ?
ਬਾ ਬਾਈ ਸੱਠ ਹਜ਼ਾਰ ਰੁਪਏ ਦਾ ਲਵਾਂਗੇ।
ਮਾਨਤਾਨ ਹੋ ਜਾਊਗਾ।
ਮਾਂ ਤਾਂ ਕਰਦਾ
ਸੋ ਸੱਠ ਹਜ਼ਾਰ ਦੇ ਵਿੱਚੋਂ ਮੌਕੇ ਤੇ ਮਾਨਤਾਨ ਹੋ ਜਾਊਗਾ। ਸੋ ਸੂਈ ਸਵਾਈ ਆ ਵੈੜ, ਰੇਟ ਸੱਠ ਹਜ਼ਾਰ ਰੁਪਈਆ। ਤੁਸੀਂ ਬੇਸ਼ੱਕ ਪੰਦਰਾਂ ਮੰਨ ਕੇ ਚੱਲਿਓ, ਪਰ ਚੰਗੀ ਸਾਂਭੂ ਵੀਰ ਵੀਹ ਕਿਲੋ ਦੁੱਧ ਵਾਲੀ ਵੈੜ ਹੈਗੀ ਆ। ਤੇ ਬਾਕੀ ਲੇਵਾ ਸੋਹਣਾ ਸਾਫ ਸੁਥਰਾ ਤੇ ਵਜਨ ਵਜੂਦ ਦੇ ਵਿੱਚ ਪੈਂਦੀ ਆ, ਨਵਾਂ ਹਾਣਾ ਹਨਾ, ਦੋ ਦੰਦ ਮੂੰਹੋਂ।
ਦੋ ਦੰਦ ਬਾਈ।
ਸੋ ਦੋ ਦੰਦ ਪਹਿਲਾ ਸੂਆ, ਸੱਠ ਹਜ਼ਾਰ ਦੇ ਵਿੱਚ ਮਾਨਤਾਨ ਤੁਹਾਡਾ ਹੋ ਜਾਊਗਾ। ਸੱਠ ਹਜ਼ਾਰ ਲਾਉਣਾ ਚੋਗੇ ਲੈ ਜਾਓ, ਬਵੰਜਾ ਹਜ਼ਾਰ ਲਾਉਣਾ ਥਣ ਖਿੱਚ ਕੇ ਮਿਲੂਗੀ, ਬੱਚਾ ਪੇਟ ਦੇ ਅੰਦਰ ਹੋਊ
ਇੱਕ ਵੀਰੇ ਹੋਰ ਇੱਕ ਇਹਦਾ ਚ ਆਪਾਂ ਇਹਦੇ ਵਿੱਚ ਦਿਖਾਈ ਨਹੀਂ, ਢਿੱਲੋਂ ਸਾਹਿਬ, ਆ ਵੀ ਦਿਖਾ ਦੋ ਮੜੀ ਬੈੜ।
ਇਹਦਾ ਕੀ ਸਿਸਟਮ ਆ?
ਬਈ ਇਹ ਵੀ ਸੂਈ ਵੀ ਆ, ਬੱਚਾ ਵੀਰੇ ਆ ਗਿਆ ਦਾ।
ਆ ਬੱਚਾ ਇਹਦਾ ਜੀ।
ਇਹ ਮੈਂ ਵੀਡੀਓ ਪਾਉਂ ਕਰਦਾ ਹੈ ਨਹੀਂ ਸੀ, ਮੈਂ ਵੀ ਚੱਲ ਤਿਆਰ ਕਰਕੇ ਦੁੱਧ ਵਧਾ ਕੇ ਪਾ ਦਾਂਗੇ ਬੈੜ ਹਲੇ। ਹੁਣ ਦੁੱਧ ਬਾਈ ਸੋਲਾਂ ਸਤਾਰਾਂ ਲੀਟਰ ਆ, ਮੈਨੂੰ ਐ ਚੱਲ ਵੀਹ ਬਾਈ ਲੀਟਰ ਕਰਕੇ ਵੀਡੀਓ ਪਾ ਦਾਂਗੇ।
ਕਿੰਨਾ ਕੁ ਦੁੱਧ ਆ ਹੁਣ? ਠੀਕ ਹੈ।
ਚਲੋ ਵਿੱਚ ਦਿਖਾ ਦਿੰਦੇ ਆਪਾਂ ਕਿਹੜਾ ਇੱਕ ਬਸ ਸੱਠ ਦੀ ਬਾਈ ਇਹ ਦੇ ਦਾਂਗੇ ਯਾਰ, ਇਹ ਵੀ ਪਲੂਣ ਬੱਚੇ ਚਾਰ ਦੰਦ ਬਈ।
ਇਹਦਾ ਰੇਟ ਕੀ ਹੈ? ਇਹਦਾ ਮੂੰਹੋਂ ਚਾਰ ਦੰਦ ਦਾ, ਪਲੂਣ ਪਹਿਲਾ ਸੂਆ ਹਨਾ, ਤੇ ਧਾਰਾ ਧੂਰਾ ਓਕੇ ਆ।
ਹਾਂ ਬਾਈ, ਸੋਹਣਾ ਜਮਾ ਬਾਈ, ਜਮਾ ਜੀ ਜਮਾ।
ਸੋ ਵੀਰੋ ਮੂੰਹੋਂ ਚਾਰ ਦੰਦ ਆ, ਪਲੂਣ ਪਹਿਲਾ ਸੂਆ ਸੂਈ ਵੀ ਆ, ਤੇ ਕੱਦ ਕਾਠ ਚੰਗਾ, ਵਜਨ ਵੀ ਚੰਗਾ ਗਾ। ਤੇ ਸਹੀ ਕਿੰਨਾ ਦੁੱਧ ਆ ਬਾਈ ਹੁਣ?
ਸਹੀ ਬਾਈ ਸੋਲਾਂ ਸਤਾਰਾਂ ਲੀਟਰ ਮੈਨ ਨਾਲ ਹੈਗਾ ਬਾਈ ਯਾਰ।
ਅੱਠ ਲੀਟਰ ਪਰ ਟਾਈਮ ਦਾ, ਰੇਟ ਸੱਠ ਹਜ਼ਾਰ ਆ।
ਹਾਂ ਬਾਈ, ਬਸ ਹਲੇ ਪਲੂਣ ਬੱਚੀ ਆ ਬਾਈ, ਗਾਂਹ ਵਧਣ ਵਾਲੀ ਚੀਜ਼ ਆ ਵੀਰੇ, ਘਟਣ ਵਾਲੀ ਨਹੀਂ।
ਸੱਠ ਚੋਂ ਮਾਨਤਾਨ ਮੌਕੇ 'ਚ ਜੀ। ਸੋ ਵੀਰੋ ਤਿੰਨ ਵਹਿੜਾਂ ਦਿਖਾਤੀਆਂ।
ਉਹ ਵੇਲਾ ਤੇ ਕਰ ਦਿਓ ਢਿੱਲੋਂ ਵੇਲਾ। ਚਾਲੀ ਕੱਟਿਆ ਚਾਲੀ ਕੱਟਿਆ ਚਾਲੀ।
ਵੀਡੀਓ ਦੇਖਣ ਲਈ ਸਭ ਦਾ ਚੈਨਲ।